ਤੁਹਾਡਾ ਸਾਰਿਆਂ ਦਾ ਇਹ ਕਮੈਂਟ ਆਉਂਦੇ ਆ ਕਿ ਤੁਸੀਂ ਲਵ ਗੁਰਲੀਨ ਨੂੰ ਆਪਣੀ ਐਨੀਵਰਸਰੀ ਤੇ ਕਿਉਂ ਨਹੀਂ ਸੱਦਿਆ, ਹਨਾ? ਕਹਿੰਦੇ ਤੁਹਾਡੀ ਸਭ ਤੋਂ ਵੱਡੀ ਗਲਤੀ ਹੈ।
ਤੇ ਵਾਕਈ ਗਲਤੀ ਹੈਗੀ ਵੀ।
ਤੁਸੀਂ ਦੱਸੋ ਵੀ ਸਾਡੀ ਮੈਰਿਜ ਐਨੀਵਰਸਰੀ ਤੇ ਤੁਸੀਂ ਕਿਉਂ ਨਹੀਂ ਆਏ?
ਤੁਸੀਂ ਸੱਦੇ ਨਹੀਂ ਸਾਨੂੰ ਤੇ ਸਾਡੇ ਮਨ 'ਚ ਤੇ ਗੁੱਸਾ ਬੜਾ, ਤੇ ਸੱਦਦੇ ਤੇ ਫੇਰ ਹੀ ਆਪਾਂ ਆਉਣਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਆਜੋ, ਫੁਲਕਾ ਖਾ ਲਓ।
ਗਰਮਾ ਗਰਮ ਫੁਲਕੇ।
ਹਾਂਜੀ। ਤੇ ਤੁਹਾਡਾ ਸਾਰਿਆਂ ਦਾ ਇਹ ਕਮੈਂਟ ਆਉਂਦੇ ਆ ਕਿ ਤੁਸੀਂ ਲਵ ਗੁਰਲੀਨ ਨੂੰ ਆਪਣੀ ਐਨੀਵਰਸਰੀ ਤੇ ਕਿਉਂ ਨਹੀਂ ਸੱਦਿਆ, ਹਨਾ? ਕਹਿੰਦੇ ਤੁਹਾਡੀ ਸਭ ਤੋਂ ਵੱਡੀ ਗਲਤੀ ਹੈ।
ਤੇ ਵਾਕਈ ਗਲਤੀ ਹੈਗੀ ਵੀ।
ਸਹੀ ਗੱਲ ਆ, ਸਾਨੂੰ ਵੀ ਹੁਣ ਅਹਿਸਾਸ ਹੋਇਆ ਵਾ।
ਭਾਜੀ।
ਹਾਂਜੀ।
ਤੁਸੀਂ ਦੱਸੋ ਵੀ ਸਾਡੀ ਮੈਰਿਜ ਐਨੀਵਰਸਰੀ ਤੇ ਤੁਸੀਂ ਕਿਉਂ ਨਹੀਂ ਆਏ?
ਵੀ ਸੱਚ ਦੱਸੀਏ ਕਿ ਝੂਠ ਦੱਸੀਏ?
ਨਹੀਂ, ਸੱਚ ਦੱਸੋ, ਝੂਠ ਕਾਹਦੇ ਲਈ ਦੱਸਣਾ?
ਤੁਸੀਂ ਸੱਦੇ ਨਹੀਂ ਸਾਨੂੰ ਤੇ ਸਾਡੇ ਮਨ 'ਚ ਤੇ ਗੁੱਸਾ ਬੜਾ, ਤੇ ਸੱਦਦੇ ਤੇ ਫੇਰ ਹੀ ਆਪਾਂ ਆਉਣਾ ਸੀ।
ਵੇਖ ਲਓ।
ਏਦਾਂ ਦੀ ਕੋਈ ਗੱਲ ਨਹੀਂ ਆ।
ਨਹੀਂ, ਏਦਾਂ ਨਾ ਕਰੋ।
ਬਿਲਕੁਲ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਮਾਹੌਲ ਹੀ ਕੁਝ ਟਾਈਮ ਹੀ ਏਦਾਂ ਦਾ ਬਣ ਗਿਆ, ਕਿਉਂਕਿ ਜਿੱਦਣ ਵੀਰ ਜੀ ਹੋਣਾਂ ਦੀ ਹੈਪੀ ਮੈਰਿਜ ਐਨੀਵਰਸਰੀ ਸੀ, ਉਦਣ ਸਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਦੇ ਇਹਨਾਂ ਦੇ ਮੇਲਾ ਇੱਥੇ ਹੁੰਦਾ ਬਹੁਤ ਜ਼ਿਆਦਾ, ਤੇ ਸੰਗਤ ਵੀ ਕਾਫੀ ਜ਼ਿਆਦਾ ਹੁੰਦੀ ਆ। ਤੇ ਉਦਣ ਆਪਾਂ ਫਿਰ ਇਸ ਕਰਕੇ ਨਹੀਂ ਆਏ, ਪਰ ਆਪਾਂ ਇਹਨਾਂ ਦੇ ਤੁਸੀਂ ਵਲੌਗ ਵੇਖ ਸਕਦੇ ਜੇ ਜਾਂ ਫਿਰ ਤੋਂ ਦੁਬਾਰਾ ਵੇਖਿਓ, ਆਪਾਂ ਐਡਵਾਂਸ ਹੀ ਇਹਨਾਂ ਨੂੰ ਵਧਾਈ, ਸ਼ੁਭ ਕਾਮਨਾਵਾਂ, ਸਭ ਕੁਝ, ਗਿਫਟ ਵਗੈਰਾ ਸਭ ਕੁਝ ਕਰ ਗਏ ਹਾਂ।
ਉਦਣ ਸਾਡਾ ਅਜੇ ਕੋਈ ਪਲਾਨ ਵੀ ਨਹੀਂ ਵੀ ਕਿੱਦਾਂ ਕਰਨਾ, ਕੀ ਕਰਨਾ ਵਾ।
ਹਾਂਜੀ।
ਤੇ ਇਹ 2-3 ਦਿਨ ਪਹਿਲਾਂ ਹਿਸਾਬ ਨਾਲ ਗਿਫਟ ਦੇ ਗਏ ਸੀ।
ਪਹਿਲਾਂ ਹੀ ਆਪਾਂ ਇਹਨਾਂ ਨੂੰ ਵਿਸ਼ ਕਰ ਗਏ ਹਾਂ ਤੇ ਸਾਰੀਆਂ ਕਾਮਨਾਵਾਂ ਦੇ ਗਏ ਹਾਂ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੇ ਗੁੱਸੇ ਨਾਰਾਜ਼ਗੀ ਵਾਲੀ ਕੋਈ ਵੀ ਗੱਲ ਨਹੀਂ ਆ ਤੇ ਨਾ ਹੀ ਕਦੀ ਹੋ ਸਕਦੀ ਆ।
ਨਾਲੇ ਇੱਕ ਗੱਲ ਇਹ ਵੀ ਹੈ ਕਿ ਇਹ ਤੇ ਗਿਫਟ ਸਾਨੂੰ ਪਹਿਲਾਂ ਐਡਵਾਂਸ 'ਚ ਹੀ ਦੇ ਗਏ ਸੀ, ਤੇ ਸਾਡੇ ਤੋਂ ਜੋ ਸਰਿਆ ਬਣਿਆ ਸੀ ਇਹਨਾਂ ਨੂੰ ਉਸ ਦਿਨ ਖਵਾ ਪਿਆ ਵੀ ਦਿੱਤਾ ਸੀ। ਤੇ ਬਾਕੀ ਤੁਸੀਂ ਇਹਨਾਂ ਦਾ ਵਲੌਗ ਜਾ ਕੇ ਵੇਖ ਵੀ ਸਕਦੇ ਹੋ ਹਨਾ, ਵਲੌਗ ਪਿਆ ਵਾ। ਤੇ ਬਾਕੀ ਫਿਰ ਇਹ ਹੈ ਕਿ ਸਾਡਾ ਪਲਾਨ ਟਾਈਮ ਦੇ ਟਾਈਮ ਬਣਿਆ ਸੀ ਕਿ ਅਸੀਂ ਹੁਣ ਸੈਲੀਬ੍ਰੇਟ ਕਰ ਲੈਂਦੇ ਆ, ਤੇ ਜੇ ਅਸੀਂ ਫੇਰ ਇਹਨਾਂ ਨੂੰ ਸੱਦਦੇ ਤੇ ਇਹਨਾਂ ਨੂੰ ਫੇਰ ਖਰਚਾ ਪੈ ਜਾਣਾ ਸੀ। ਫੇਰ ਇਹ ਹੋਣਾ ਕਿ ਦੋਹਰੇ ਲੈਣ ਦੇ ਮਾਰਿਆਂ ਨੇ ਸੱਦ ਲਿਆ। ਫੇਰ ਭਾਜੀ ਕਮੈਂਟ ਉਲਟਾ ਹੋਣੇ ਸੀ ਕਿ ਤੁਹਾਨੂੰ ਉਹ ਪਹਿਲਾਂ ਗਿਫਟ ਦੇ ਗਏ, ਤੁਸੀਂ ਫੇਰ ਉਹਨਾਂ ਨੂੰ ਸੱਦ ਲਿਆ। ਫੇਰ ਅਸੀਂ ਵੀ ਹੁਣ ਕੀ ਕਰੀਏ?
ਵੇਖੋ ਭਾਬੀ ਜੀ,
ਉਹ ਗਲਤੀ ਕੀਤੀ ਨਾ, ਉਹ ਤਾਂ ਤੁਸੀਂ ਕਲਿੱਪ ਲੈ ਲੈਂਦੇ। ਹਾਂ, ਤੇ ਤੁਹਾਡੀ ਉਹ ਵਿੱਚ ਐਡ ਕਰ ਦੇਣੀ।
ਐਡ ਹੋ ਜਾਂਦੀ ਤੇ ਫਿਰ ਉਹਨਾਂ ਨੇ ਇਹ ਹੋ ਜਾਣਾ ਵੀ ਉਹ ਵੀ ਆਏ ਆ।
ਭਾਬੀ ਜੀ।
ਇੱਕ ਗੱਲ ਹੋਰ ਵੀ ਹੈਗੀ ਹੈ ਨਾ, ਜੇ ਉਦਣ ਆਉਂਦੇ ਤੇ ਮੁੜ ਕੇ ਫੇਰ ਇਹਨਾਂ ਕਮੈਂਟ ਕਰਨੇ ਸੀ ਵੀ ਦੂਜਿਆਂ ਗਿਫਟ ਦਿੱਤੇ ਤੇ ਇਹਨਾਂ ਕਿਉਂ ਨਹੀਂ ਦਿੱਤੇ।
ਬਾਕੀ ਏਦਾਂ ਦੀ ਕੋਈ ਗੱਲ ਨਹੀਂ ਆ, ਆਪਾਂ ਰੋਜ਼ ਆਉਂਦੇ ਜਾਂਦੇ ਆ ਆਪਣੇ।
ਪੂਰਾ ਪ੍ਰੇਮ ਪਿਆਰ ਆ ਗੁਰੂ ਰਾਮਦਾਸ ਦੀ ਕਿਰਪਾ ਨਾਲ ਤੇ ਏਦਾਂ ਹੀ ਬਣਾ ਕੇ ਰੱਖੇ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਜਿਹੜੇ ਆ, ਏਦਾਂ ਹੀ ਵੀਰ ਜੀ ਤੇ ਭਾਬੀ ਦੇ ਉਹਨਾਂ ਦੇ ਵੀ ਵਲੌਗਾਂ ਨੂੰ, ਸਾਡੇ ਸੀਰੀਅਲ ਨੂੰ, ਸਾਡੇ ਸਾਰੇ ਗਰੁੱਪ ਨੂੰ ਵੱਧ ਤੋਂ ਵੱਧ ਏਦਾਂ ਹੀ ਪਿਆਰ ਕਰਦੇ ਰਹੋ।
ਅਗਮ, ਇੱਧਰ ਆਓ।
ਤੇ ਖਾਸ ਕਰਕੇ ਇਹਨਾਂ ਦੀ ਫੇਰ ਐਨੀਵਰਸਰੀ ਵੇਖੋ ਤੇ ਵਿੱਚ ਬੈਸਟ ਵਿਸ਼ਿਜ਼ ਫੇਰ ਦੁਬਾਰਾ ਜਾ ਜਾ ਕੇ ਕਰੋ ਰਿਪੀਟ ਕਰਕੇ।
ਕੋਈ ਗੱਲ ਨਹੀਂ, ਕਰੇ।
ਹਾਂਜੀ।
ਬਾਅਦ ਤੋਂ ਮਨਾਉਣਗੇ ਤੇ ਫਿਰ ਅਗਲੀ ਵਾਰੀ ਆਪਾਂ ਤੁਹਾਨੂੰ ਇਕੱਠੇ ਹੀ
ਹਾਂ, ਬਾਕੀ ਇਹ ਵਾ ਕਿ ਭਾਜੀ ਸੇਮ ਡੇ ਆ ਗਏ ਸੀ ਨਾ।
ਹਾਂਜੀ।
ਤੇ ਉਹਦੇ ਕਰਕੇ ਥੋੜਾ ਜਿਹਾ ਹੋ ਗਿਆ ਸੀ।
ਕਨਫਿਊਜ਼ਨ ਹੋ ਗਿਆ, ਹਾਂਜੀ, ਹਾਂਜੀ। ਤੇ Pinder Nav ਤੇ ਲਵ ਗੁਰਲੀਨ ਚੈਨਲ ਨੂੰ ਪੂਰਾ ਦੱਬ ਕੇ ਪਿਆਰ ਦਿਆ ਕਰੋ, ਝੱਕਿਆ ਨਾ ਕਰੋ, ਜਿਹੜਾ ਖੁੱਲੇ ਜਿਹਾ ਹੱਥ ਰੱਖਿਆ ਕਰੋ।
ਹਾਂ, ਨਾਲੇ ਜਾ ਕੇ ਵੇਖੋ, ਸਾਰੀ ਚੀਜ਼ ਬਰੀਕੀ ਨਾਲ ਵੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤੁਹਾਨੂੰ ਆਪੇ ਸਾਰੀ ਚੀਜ਼ਾਂ ਦੇ ਸਵਾਲ ਦੇ ਜਵਾਬ ਮਿਲ ਜਾਂਦੇ ਨੇ, ਜਿੰਨੇ ਤੁਸੀਂ ਸਵਾਲ ਸਾਨੂੰ ਕਰਦੇ ਹੋ।
ਹਾਂ, ਬਾਕੀ
ਇਹ ਵੀ ਕਿਤੇ ਉਹਨਾਂ ਨੇ ਜਾਣਾ ਸੀ ਉੱਧਰ, ਅਸੀਂ ਉਹਦੇ ਕਰਕੇ ਨਹੀਂ ਆਏ।
ਤੇ ਭਾਜੀ ਹੁਣੀ ਪਹਿਲਾਂ ਹੀ ਕਹਿੰਦੇ ਕਿ ਸਾਡੇ ਕੋਲ ਫਿਰ ਉਸ ਦਿਨ ਆਇਆ ਨਹੀਂ ਜਾਣਾ, ਇਸ ਕਰਕੇ ਇਹ ਪਹਿਲਾਂ ਹੀ ਤੁਹਾਨੂੰ ਗਿਫਟ ਜਿਹੜਾ ਦੇ ਜੇ ਲੱਗੇ ਆ ਤੇ ਵਿਸ਼ਿਜ਼ ਵੀ ਦੇ ਜੇ ਲੱਗੇ ਆ।
ਇਹਨਾਂ ਸਾਡੇ ਉਹ ਜਿੱਦਣ ਆਪਾਂ ਮਨਾਈ, ਉਹ ਤੋਂ ਪਹਿਲਾਂ ਇੱਕ ਦਿਨ ਵਲੌਗ ਪਾਤਾ ਸੀ।
ਹਾਂਜੀ, ਹਾਂ।
ਵਲੌਗ ਪਾਇਆ ਸੀ ਅਸੀਂ ਆਪਣੇ।
ਇਸੇ ਕਰਕੇ ਤੇ ਭੈਣ ਭਰਾਵੋ ਤੁਹਾਨੂੰ ਆਹਨਾ, ਹੱਥ ਜੋੜ ਕੇ ਚੈੱਕ ਕਰਿਆ ਕਰੋ, ਉੱਤੇ ਜਾ ਕੇ ਚੈੱਕ ਕਰਿਆ ਕਰੋ, ਥੋੜੀ ਜਿਹੀ ਬੇਨਤੀ ਮੰਨਿਆ ਕਰੋ ਨਾ ਤੁਸੀਂ। ਤੁਸੀਂ ਸਾਰੇ ਸਿਆਣੇ ਜੇ, ਪਰ ਤੁਸੀਂ ਮੰਨਦੇ ਨਹੀਂ ਨਾ ਥੋੜੀ ਜਿਹੀ।
ਯਾਰ, ਅਗਮ ਦਾ ਪਿਸਤੌਲ ਦਿਖਾ ਦਿਓ।
ਉਹ ਡਰਾਈ ਜਾਂਦਾ ਹੁੰਦਾ ਵਿੱਚ ਵਿੱਚ।
ਹਾਂਜੀ।
ਉਹ ਡਰਾਈ ਜਾਂਦਾ।
ਉਹ ਕੜਕ ਮੁੜ ਆਪਣਾ ਪਿਸਤੌਲ ਗਾੜੀ।
ਦੇਖੋ ਜੀ, ਹੁਣ ਕਹਿੰਦਾ ਪਿਆਰ ਨਾਲ ਤਾਂ ਮੰਨਣ ਨਹੀਂ ਤੇ ਫਿਰ ਪਿਸਟਲ ਹੀ ਵਿਖਾਉਣਾ ਪੈਣਾ ਕੱਢ ਕੇ।
ਚਲੋ ਵੇਖ ਲਿਆ।
ਤੇ ਹੱਸਣ ਖੇਡਣ ਡਏ ਆ, ਪਰਮਾਤਮਾ ਤੁਹਾਡੇ ਤੇ ਵੀ ਚੜ੍ਹਦੀ ਕਲਾ ਰੱਖੇ, ਤੁਹਾਡੀ ਬਦੌਲਤ ਹੀ ਆ ਸਾਰਾ ਕੁਝ। ਤੇ ਏਦਾਂ ਪਿਆਰ ਵੱਧ ਤੋਂ ਵੱਧ ਦਿਆ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ।
ਬਾਕੀ ਇਹ ਕਿ ਇਦਾਂ ਦੀ ਕੋਈ ਗੱਲ ਨਹੀਂ, ਅਸੀਂ ਭੈਣ ਭਰਾਵਾਂ ਵਾਂਗੂ ਰਹਿੰਦੇ ਆ ਤੇ ਹਨਾ।
1.5 ਸਾਲ ਹੋ ਗਿਆ ਹੁੰਦਿਆਂ ਨੂੰ। ਤੇ ਜੇ ਏਦਾਂ ਦੀ ਕੋਈ ਗੱਲ ਹੋਏ ਤੇ ਫਿਰ ਤਾਂ ਬੰਦਾ ਇੱਕ ਦਿਨ ਵੀ ਨਹੀਂ ਆ।
ਸਹੀ ਗੱਲ ਆ, ਹਾਂਜੀ। ਅਸੀਂ ਵੀ ਤੁਹਾਨੂੰ ਰਿਟਰਨ ਗਿਫਟ ਦੇਣਾ ਵਾ।
Thank you, ਬਹੁਤ ਬਹੁਤ ਧੰਨਵਾਦ।
ਮੈਂ ਕਿਹਾ ਚੌਥ ਚੋਂ ਲਏ ਸੀ ਨਾ ਸਾਰਿਆਂ ਵਾਸਤੇ, ਆ ਮਨਰੋਜ਼ ਵਾਸਤੇ, ਆ ਤੁਹਾਡੇ ਵਾਸਤੇ ਈਅਰਿੰਗਸ।
ਇੰਨੀ ਖੇਚਲ ਕਾਹਤੋਂ ਕੀਤੀ ਤੁਸੀਂ?
ਹਾਏ, ਇਹਨਾਂ ਦੇ ਖੇਚਲ ਲੱਗੀ ਆ ਤੁਹਾਡੀ ਸਾਰੀ ਫੈਮਿਲੀ, ਆ ਤੁਹਾਡੀ ਸਾਰੀ, ਨਹੀਂ ਨਹੀਂ, ਸਾਰੀ ਫੈਮਿਲੀ ਵਾਸਤੇ, ਸਾਰੀ ਫੈਮਿਲੀ ਵਾਸਤੇ ਭਾਜੀ।
ਇਹ ਤਾਂ ਸਰਾਣਾ ਦੇਣ ਆਈ ਹੈ, ਪੁੱਛ
ਸਾਰੇ ਤੇ ਤੁਸੀਂ ਕਾਫੀ ਪੀਓ, ਦੁੱਧ ਪੀਓ, ਤਾਂ ਹੀ ਅਸੀਂ ਕਾਫੀ ਕਲਰ ਦੇ ਲੈ ਕੇ ਆਏ ਆ।
ਚਲੋ, ਬਹੁਤ ਜ਼ਿਆਦਾ thank you, ਪਰ ਕਰਨਾ ਨਹੀਂ ਚਾਹੀਦਾ ਤੁਹਾਨੂੰ।
ਨਹੀਂ, ਤੁਸੀਂ ਸਾਡੇ ਲਈ ਇੰਨਾ ਕਰਦੇ ਤੇ ਅਸੀਂ ਤੁਹਾਡੇ ਲਈ ਇੰਨਾ ਵੀ ਨਹੀਂ ਕਰ ਸਕਦੇ?
ਇੰਨੀ ਖੇਚਲ। ਨਹੀਂ।
ਨਹੀਂ ਭਾਜੀ, ਫੇਰ ਕੀ ਹੈ?
ਹੋ ਗਿਆ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਸਾਰਿਆਂ ਵਾਸਤੇ ਲਏ ਸੀ, ਸਾਰਿਆਂ ਵਾਸਤੇ ਮਤਲਬ ਦੀਦੀ ਹੁਣੀ ਆਏ ਉਹਨਾਂ ਵਾਸਤੇ ਲਏ, ਤੇ ਫਿਰ ਮੈਨੂੰ ਤੁਹਾਡਾ ਵੀ ਧਿਆਨ ਸੀ ਕਿ ਮੈਂ ਉਹਨਾਂ ਵਾਸਤੇ ਵੀ ਲੈਣੇ ਆ।
ਨਹੀਂ, ਬਹੁਤ ਸੋਹਣੇ ਆ।
ਬਹੁਤ
ਕੱਪ ਬਹੁਤ ਪਿਆਰੇ ਆ ਤੇ ਮੈਨੂੰ ਆ ਵੀ ਬਹੁਤ ਸੋਹਣੇ ਲੱਗੇ। ਮੈਂ ਅੱਜ ਤੱਕ ਅਜੇ ਪਾਈਆਂ ਨਹੀਂ, ਪਾ ਕੇ ਵੇਖੂੰਗੀ।
ਤੇ ਹੋਰ ਮੈਂ ਕਿਹਾ ਵੀ ਬੱਚਿਆਂ ਵਾਸਤੇ ਕੀ ਲੈਣਾ ਹੁੰਦਾ, ਇਹੀ ਹੀ ਚੀਜ਼ਾਂ।
ਤੁਸੀਂ ਪਿਛਲੀ ਵਾਰੀ ਵੀ ਲਈਆਂ ਸੀ ਮਨਰੋਜ਼ ਵਾਸਤੇ ਕਲਿੱਪ ਲਏ ਸੀ।
ਹਾਂਜੀ ਹਾਂਜੀ। ਫਿਰ ਜਦੋਂ ਸਾਰਿਆਂ ਲਈ ਲਈਦਾ ਨਾ, ਫਿਰ ਜਦੋਂ ਸਾਰੇ ਫੈਮਿਲੀ ਮੈਂਬਰ ਤੇ ਫਿਰ ਸਾਰਿਆਂ ਲਈ ਚੀਜ਼ ਚਾਹੀਦੀ ਹੈ ਨਾ।
ਨਹੀਂ, ਬਹੁਤ ਵਧੀਆ, ਤੁਸੀਂ ਸਾਰੀ ਫੈਮਿਲੀ ਸਾਡੀ ਦਾ ਸੋਚਿਆ।
ਹਾਂ। ਤੁਹਾਡਾ ਤੇ ਵੀਰ ਜੀ ਪਿੰਦਰ ਦਾ।
ਨਹੀਂ ਨਹੀਂ, ਇਹਦੇ ਵਿੱਚ ਧੰਨਵਾਦ ਵਾਲੀ ਕੋਈ ਗੱਲ ਨਹੀਂ ਆ। ਵਾਹਿਗੁਰੂ ਇਦਾਂ ਹੀ ਪਿਆਰ ਬਣਾਈ ਰੱਖੇ ਹਨਾ, ਵੀ ਇੱਕ ਦੂਜੇ ਦਾ ਲੈਣ ਦੇਣ ਜਿਹੜਾ ਚੱਲਦਾ ਰਹੇ।
ਉਹਦਾ ਇੱਕ ਕੰਮ ਭਾਬੀ ਜੀ ਬਹੁਤ ਵਧੀਆ ਕੀਤਾ ਵਾ, ਤੁਹਾਨੂੰ ਨਾ ਸੀਕ੍ਰੇਟ ਗੱਲ ਦੱਸਦਾ। ਆਪਾਂ ਹੁਣ ਜਾ ਕੇ ਨਾ ਇੱਥੋਂ ਕੀ ਕਰਨਾ ਹੈ ਭਲਾ? ਘਰੇ ਨਹੀਂ ਜਾਣਾ ਸਿੱਧੇ।
ਕਿਉਂ?
ਕੱਪਾਂ ਦੀ ਸ਼ੌਪ ਤੇ ਇੱਥੇ ਹੀ ਖਲੋਣਾ ਸੀ।
ਹਲੇ ਲੱਗੀਆਂ ਨੇ ਸ਼ੌਪ? ਹਾਂਜੀ, ਉਹ
ਸਵੇਰੇ ਸਵੇਰੇ ਲੱਗੀਆਂ ਜਦੋਂ ਆਪਾਂ ਆਏ ਹਾਂ। ਤੇ ਜਾਂਦੇ ਜਿਹੜਾ ਵੀ ਮੇਰਾ ਕੰਮ ਸੌਖਾ ਕਰਤਾ ਜੀ, ਟਾਈਮ ਵੀ ਬਚਾਤਾ ਤੇ ਸੇਵਿੰਗ ਵੀ ਬਚਾਤੀ। ਇਹ ਆ ਵੀ ਜਾਂਦੇ ਨੇ ਤੇ ਕੱਪ ਲੈ ਕੇ ਤੇ ਫਿਰ ਘਰੇ ਜਾਣਾ ਹੈ।
ਠੀਕ।
ਉਦੋਂ
ਤੇ ਜੇ ਇਹਨਾਂ ਨੂੰ ਹੋਰ ਕੋਈ ਪਸੰਦ ਆਏ, ਉਹ ਤੇ ਉਹਨਾਂ ਨੇ ਲੈ ਕੇ ਹੀ ਜਾਣਾ ਮੈਂ।
ਉਹ ਉਸ ਦਿਨ ਲੈ ਕੇ ਗਏ ਇੱਕ ਦੂਜੇ ਗ੍ਰੀਨ ਦੇ ਤੇ ਉਹ ਡਬਲ ਮਾਈਂਡਡ ਹੀ ਨਾ, ਇੱਕ ਸ਼ੇਡ ਇਦਾਂ ਦੀ ਕੋਈ ਪਸੰਦ ਹੋਵੇ, ਮੈਨੂੰ ਇਹ ਨਹੀਂ ਮੈਂ ਕਹਿ ਸਕਦਾ, ਮੈਂ ਕਹਿੰਦਾ ਵੀ ਇਹੋ ਇੱਕ ਜਾਂ ਸੇਮ ਹੋਰ ਹੀ। ਉਹਨਾਂ ਦਿਲ ਦਾ ਸਵੇਰੇ ਘਰੋਂ ਮੈਂ ਨਿਕਲਦਿਆਂ ਗੱਲ ਹੋਈ ਵੀ ਸ਼ਾਮ ਨੂੰ ਭਾਵੇਂ ਵਾਪਸ ਲੇਟ ਹੋ ਜਾਈਏ, ਭਾਵੇਂ ਪਹਿਲਾਂ ਆ ਜਾਈਏ, ਉੱਥੋਂ ਲੈ ਕੇ ਹੀ ਜਾਣੀ ਆ। ਪਰ ਕਹਿੰਦੇ
ਸਟੇ ਕਰਨਾ ਜ਼ਰੂਰ ਹੀ।
ਪਰਮਾਤਮਾ ਵੀਰ ਜੀ ਨਾਲ ਇੱਕ ਗੱਲ ਹੋਰ ਕਹਿੰਦੇ ਨਾ ਵੀ ਸੱਚੇ ਦਿਲੋਂ ਮੰਗੀ ਚੀਜ਼ ਕੇ ਆਪੇ ਪੂਰੀ ਕਰ ਦਿੰਦਾ।
ਸਹੀ ਗੱਲ।
ਹਾਂਜੀ, ਤੇ ਬਹੁਤ ਬਹੁਤ ਸਾਰਾ ਧੰਨਵਾਦ ਜੀ।
ਕੋਈ ਨਹੀਂ, ਕਿ ਜੇ ਖਲੋਣਾ ਹੈ ਤੇ ਕੋਈ ਨਾ ਕੋਈ ਲਾ ਲੈਣਾ ਜੁਗਾੜ ਫੇਰ ਵੀ।
ਨਹੀਂ ਨਹੀਂ, ਹੁਣ ਨਹੀਂ।
ਚੀਜ਼ਾਂ ਹਜੇ ਬੜੀਆਂ ਉੱਥੇ ਲੈਣ ਵਾਲੀਆਂ।
ਤੁਸੀਂ ਸਗੋਂ ਕਹਿੰਦਾ ਬੜੀਆਂ ਚੀਜ਼ਾਂ ਉੱਤੇ ਹੁਣ।
ਦੁਕਾਨਾਂ ਹਜੇ ਐਤਵਾਰ ਤੱਕ ਲੱਗੀਆਂ ਰਹਿਣੀਆਂ ਨੇ।
ਨਹੀਂ, ਸ਼ਾਪ ਬਾਕੀ ਸਾਰੀਆਂ ਹੀ ਹੋ ਗਈਆਂ, ਸਿਰਫ ਜਿਹੜੀਆਂ ਕੱਪ ਵਾਲੀਆਂ ਨਾ ਉਹ ਹੀ ਰਹਿ ਗਈਆਂ ਵਾ।
ਉਹਨਾਂ ਨੂੰ ਪਤਾ ਸੀ ਵੀ ਇਹ ਗੁਰਲੀਨ ਨਾਲ ਲੈਣੇ ਨੇ ਕੱਪ।
ਲੈਣੀਆਂ ਨੇ, ਇਹਨਾਂ ਨੂੰ ਪਤਾ ਹੈ ਵੀ ਮਨ ਹਜੇ ਵੱਜਣ ਡਿਆ ਉਹ ਵਾਸਤੇ। ਤੇ ਬੜਾ ਵਧੀਆ ਵੀ ਜਿਹੜੀ ਚੀਜ਼ ਕੇਵਲ ਮਨ 'ਚ ਹੋਏ ਨਾ, ਕੱਲੀ ਇਹਨਾਂ ਦੀ ਗੱਲ ਨਹੀਂ ਹੈਗੀ, ਕੰਮਾਂ ਦੀ। ਕਈ ਚੀਜ਼ਾਂ ਜ਼ਿੰਦਗੀ 'ਚ ਇਦਾਂ ਹੁੰਦੀਆਂ ਵੀ ਜਿਹੜੀ ਅਜੇ ਬੰਦਾ ਸੋਚਦਾ ਤੇ ਉਹ ਚੀਜ਼
ਤੇ ਉਹ ਚੀਜ਼ ਹੋ ਜਾਂਦੀ। ਹਾਂਜੀ, ਸਹੀ ਗੱਲ ਆ, ਬੜੀ ਵਾਰ ਇਦਾਂ ਹੁੰਦਾ ਕਿ
ਬਿਲਕੁਲ।
ਉਦੋਂ ਕਹੀਦਾ ਵੀ ਹੋਰ ਕੁਝ ਕਿਹਾ ਹੁੰਦਾ, ਕਈ ਵਾਰ ਹੁੰਦਾ ਨਾ।
ਹਾਂ ਹਾਂ, ਇਦਾਂ ਹੀ ਹੈ ਜੀ।
ਕੋਈ ਟਾਈਮ ਹੀ ਹੁੰਦਾ ਇਹੋ ਜਿਹਾ।
ਮਿਹਰ ਕਰੇ ਬਾਬਾ ਬੁੱਢਾ ਸਾਹਿਬ, ਚੜ੍ਹਦੀ ਕਲਾ ਰੱਖੇ। ਬਹੁਤ ਵਧੀਆ।